ਕਿਸਾਨਾਂ ਨੂੰ ਧਰਨਾ ਪ੍ਰਦਰਸ਼ਨ ਖਤਮ ਕੀਤਿਆਂ 2 ਦਿਨ ਬੀਤ ਚੁੱਕੇ ਨੇ, ਪਰ ਟ੍ਰੇਨਾਂ ਦੀ ਆਵਾਜਾਈ ਨਾਰਮਲ ਨਹੀਂ ਹੋ ਸਕੀ, ਜਿਸ ਕਾਰਨ ਯਾਤਰੀਆਂ ਦੀ ਪ੍ਰੇਸ਼ਾਨੀ ਬਦਸਤੂਰ ਜਾਰੀ ਹੈ। ਰੱਦ ਟ੍ਰੇਨਾਂ ਦੀ ਸ਼ੁਰੂ ਹੋਈ ਆਵਾਜਾਈ ਨੂੰ ਦੇਖਦਿਆਂ ਯਾਤਰੀ ਵਾਪਸ ਰੇਲ ਯਾਤਰਾ ਵੱਲ ਜਾ ਰਹੇ ਨੇ, ਜਿਸ ਨਾਲ ਸਟੇਸ਼ਨਾਂ ਤੇ ਭੀੜ ਹੋਣ ਲੱਗੀ ਹੈ। ਬੁੱਧਵਾਰ ਸਵੇਰ ਤੋਂ ਸਟੇਸ਼ਨ ਤੇ ਬੁਕਿੰਗ ਕਾਊਂਟਰਾਂ ਤੇ ਲੱਗੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਯਾਤਰੀਆਂ ਦੀ ਭੀੜ ਲੱਗ ਰਹੀ ਹੈ। ਇਸ ਨੂੰ ਦੇਖਦਿਆਂ ਸੁਰੱਖਿਆ ਮੁਲਾਜ਼ਮਾਂ ਵੱਲੋਂ ਲਾਈਨਾਂ ਆਦਿ ਲਗਾਈਆਂ ਗਈਆਂ ਨੇ। ਭੀੜ ਹੋਣ ਕਾਰਨ ਯਾਤਰੀਆਂ ਨੂੰ ਟਿਕਟਾਂ ਲੈਣ ਲਈ ਲੰਮੀ ਉਡੀਕ ਕਰਨੀ ਪੈ ਰਹੀ ਹੈ। ਉੱਥੇ ਹੀ ਟ੍ਰੇਨਾਂ ਦੀ ਦੇਰੀ ਕਾਰਨ ਯਾਤਰੀਆਂ ਨੂੰ ਭਿਆਨਕ ਗਰਮੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ, ਜਿਸ ਕਾਰਨ ਯਾਤਰਾ 'ਚ ਮੁਸ਼ਕਲਾਂ ਪੇਸ਼ ਆ ਰਹੀਆਂ ਨੇ। ਲੇਟ ਆਉਣ ਵਾਲੀਆਂ ਟ੍ਰੇਨਾਂ 'ਚ ਕਈ ਮਹੱਤਵਪੂਰਨ ਟ੍ਰੇਨਾਂ ਸ਼ਾਮਲ ਨੇ, ਜਿਸ ਕਾਰਨ ਯਾਤਰੀਆਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ 'ਚ ਦੇਰੀ ਹੋ ਰਹੀ ਹੈ। ਇਸੇ ਕ੍ਰਮ 'ਚ ਵੈਸ਼ਨੋ ਦੇਵੀ ਕਟੜਾ 7 ਘੰਟੇ 20 ਮਿੰਟ ਦੇਰੀ ਨਾਲ ਜਲੰਧਰ ਪਹੁੰਚੀ ਹੈ। ਸਰਬੱਤ ਦਾ ਭਲਾ 7 ਘੰਟੇ ਲੇਟ ਰਹੀ ਹੈ। ਇਸ ਤੋਂ ਇਲਾਵਾ 5 ਵਜੇ ਪਹੁੰਚਣ ਵਾਲੀ ਛੱਤੀਸਗੜ੍ਹ ਐਕਸਪ੍ਰੈਸ 8 ਘੰਟੇ, ਸ਼ਾਨੇ ਪੰਜਾਬ ਸ਼ਤਾਬਦੀ ਐਕਸਪ੍ਰੈਸ 1-1 ਘੰਟੇ ਨਾਲ ਦੇਰੀ ਨਾਲ ਸੰਬੰਧਿਤ ਸਟੇਸ਼ਨਾਂ ਤੇ ਪਹੁੰਚੀਆਂ ਨੇ। ਉੱਥੇ ਹੀ ਵੰਦੇ ਭਾਰਤ ਐਕਸਪ੍ਰੈਸ 20 ਮਿੰਟ ਦੀ ਦੇਰੀ ਨਾਲ ਸਟੇਸ਼ਨ ਤੇ ਪਹੁੰਚੀ ਹੈ। ਸਟੇਸ਼ਨ ਤੇ ਦੇਖਣ 'ਚ ਆਉਂਦਾ ਹੈ ਕਿ ਦੁਪਹਿਰ ਸਮੇਂ ਉਮੀਦ ਦੇ ਮੁਕਾਬਲੇ ਯਾਤਰੀਆਂ ਦੀ ਗਿਣਤੀ ਘੱਟ ਰਹਿੰਦੀ ਹੈ। ਮੋਬਾਈਲ ਰਾਹੀਂ ਜਾਣਕਾਰੀ ਰੱਖਣ ਵਾਲੇ ਯਾਤਰੀ ਆਪਣੀਆਂ ਟ੍ਰੇਨਾਂ ਨੂੰ ਦੇਖ ਕੇ ਹੀ ਸਟੇਸ਼ਨ ਤੇ ਪਹੁੰਚਦੇ ਨੇ, ਜਦਕਿ ਜਿਨ੍ਹਾਂ ਲੋਕਾਂ ਨੂੰ ਟ੍ਰੇਨਾਂ ਸੰਬੰਧੀ ਜਾਣਕਾਰੀ ਨਹੀਂ ਹੁੰਦੀ, ਉਹਨਾਂ ਨੂੰ ਭਾਰੀ ਪ੍ਰੇਸ਼ਾਨੀ ਪੇਸ਼ ਆਉਂਦੀ ਹੈ। ਕਿਸਾਨ ਅੰਦੋਲਨ ਦੌਰਾਨ ਅਜਿਹੇ ਯਾਤਰੀਆਂ ਨੂੰ ਲੰਮੇ ਸਮੇਂ ਤੱਕ ਸਟੇਸ਼ਨ ਤੇ ਆ ਕੇ ਉਡੀਕ ਕਰਨੀ ਪੈ ਰਹੀ ਸੀ। ਹੁਣ ਸਿੱਧੇ ਰਸਤਿਆਂ ਰਾਹੀਂ ਟ੍ਰੇਨਾਂ ਦੀ ਆਵਾਜਾਈ ਸ਼ੁਰੂ ਹੋਣ ਕਾਰਨ ਯਾਤਰੀਆਂ ਨੂੰ ਕੁਝ ਕੁ ਟ੍ਰੇਨਾਂ ਨੂੰ ਛੱਡ ਕੇ ਬਾਕੀ ਟ੍ਰੇਨਾਂ ਲਈ ਲੰਮੀ ਉਡੀਕ ਨਹੀਂ ਕਰਨੀ ਪੈਂਦੀ। ਟ੍ਰੇਨਾਂ ਦੀ ਜਾਣਕਾਰੀ ਨੂੰ ਲੈ ਕੇ ਪੁੱਛਗਿੱਛ ਕੇਂਦਰ 'ਚ ਸਭ ਤੋਂ ਜ਼ਿਆਦਾ ਭੀੜ ਦੇਖਣ ਨੂੰ ਮਿਲ ਰਹੀ ਹੈ।